ਜਾ ਰਹੇ ਹਾਂ, ਅੱਧੀ ਟਰਾਲੀ ਡੁੱਬ ਚੁੱਕੀ ਹੈ ਸਾਡੀ ਪਾਣੀ ਦੇ ਵਿੱਚ। ਟਰੈਕਟਰ ਦਾ ਪੂਰਾ ਜ਼ੋਰ ਲੱਗ ਰਿਹਾ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਮੈਨੂੰ ਤੁਸੀਂ ਬੈਠੇ ਵੇਖ ਰਹੇ ਜੇ।
ਓਏ ਵੀਰੇ,
ਟਰਾਲੀ ਸਾਡੀ ਜੀ ਜਸਤਰਵਾਲ ਦੇ ਵਿੱਚ ਪਾਣੀ 'ਚ ਫਸ ਚੁੱਕੀ ਆ। ਤੁਸੀਂ ਦੇਖ ਜੇ ਟਰਾਲੀ ਦੇ ਵਿੱਚ ਪਾਣੀ ਆ ਗਿਆ। ਟਰੈਕਟਰ ਜਿਹੜਾ ਇੱਕ ਸਾਈਡ ਉਲਟ ਚੁੱਕਾ ਵਾ। ਬੜੇ ਮਾੜੇ ਹਾਲਾਤ ਨੇ ਇੱਥੇ ਇਸ ਵਕਤ। ਵਿਖਾਇਆ ਜਾਣ, ਸਾਡਾ ਟਰੈਕਟਰ ਟਰਾਲੀ ਜਿਹੜਾ ਵਾ ਪਿੰਡ ਜਸਤਰਵਾਲ ਹਲਕਾ ਰਾਜਾ ਸਾਂਸੀ ਦੇ ਵਿੱਚ ਫਸ ਚੁੱਕਾ ਵਾ। ਪਰ ਅੱਗੋਂ ਦੋ ਟਰੈਕਟਰ ਆ ਰਹੇ ਨੇ ਸਾਡੀ ਮਦਦ ਕਰਨ ਦੇ ਲਈ। ਬੜੇ ਬੁਰੇ ਹਾਲਾਤਾਂ 'ਚ ਅਸੀਂ ਫਸ ਚੁੱਕੇ ਹਾਂ ਇਸ ਵਕਤ। ਵਾਹਿਗੁਰੂ, ਪਾਣੀ 'ਚ ਟਰਾਲੀ ਇੱਕ ਪਾਸੇ ਰੁੜ ਚੁੱਕੀ ਹੈ। ਕੰਮ ਆਟਾ ਸੀ ਸਾਡੀ ਟਰਾਲੀ ਦੇ ਵਿੱਚ ਜਿਹੜਾ ਇੱਕ ਤੋੜਾ ਬਿਲਕੁਲ ਭਿੱਜ ਚੁੱਕਾ ਆਟੇ ਦਾ, ਰਾਸ਼ਨ ਹੈ ਭਿੱਜ ਚੁੱਕਾ ਸਾਡਾ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ।
ਟਰਾਲੀ ਕੇ ਅੰਦਰ ਪਾਣੀ ਭਰ
ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਸੁੱਖੀ ਸਾਂਦੀ। ਟਰੈਕਟਰ ਦਾ ਸੈੱਲ ਸੰਗਲ ਪਾ ਰਿਹਾ ਟਰੈਕਟਰ ਨੂੰ ਮੇਰਾ ਵੀਰ ਬਗੀਚਾ ਸਿੰਘ ਹੋਰੇ। ਟਰਾਲੀ ਜਿਹੜੀ ਆ ਪੂਰੀ ਉੱਡ ਚੁੱਕੀ ਹੈ ਸਾਡੀ, ਪਾਣੀ 'ਚ ਫਸੇ ਪਏ ਆ ਜੀ। ਲੱਖ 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 ਪਾਣੀ ਆ, ਡੁੱਬੇ ਨੇ ਸਾਡੇ ਵੀਰ। ਸੰਗਲ ਟੁੱਟ ਗਿਆ ਜੀ, ਸੰਗਲ ਅੱਧੇ ਤੋਂ ਵੱਧ ਟਰਾਲੀ ਡੁੱਬ ਗਈ ਆ। ਵੇਖੋ ਸਾਡਾ ਰਾਸ਼ਨ ਤੈਰ ਰਿਹਾ।
नहीं, इसके अंदर भी जाना अंदर होता है जी। दो देना ये वाला खाने का।
ਕਿੰਨਾ ਕਿੰਨਾ ਬੁਰਾ ਹਾਲ ਹੈ ਜੀ। ਕੜਿਆਲ ਤੋਂ, ਪਿੰਡ ਕੜਿਆਲ ਤੋਂ ਨੂੰ ਜਾ ਰਹੇ ਹਾਂ, ਅੱਧੀ ਟਰਾਲੀ ਡੁੱਬ ਚੁੱਕੀ ਹੈ ਸਾਡੀ ਪਾਣੀ ਦੇ ਵਿੱਚ। ਟਰੈਕਟਰ ਦਾ ਪੂਰਾ ਜ਼ੋਰ ਲੱਗ ਰਿਹਾ ਹੈ। ਵੀਰ ਨੇ ਜਿਹੜੇ ਸੇਵਾ ਲੈ ਕੇ ਪਹੁੰਚੇ ਨੇ, ਸਾਡੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਸਾਡੇ ਭਰਾ ਹੈ ਵੀਰ ਸਾਡੇ। ਬਹੁਤ ਬੁਰਾ ਹਾਲ ਹੈ। ਟਰਾਲੀ 'ਚ ਸਾਡਾ ਸਮਾਨ ਹੈ ਸਾਰਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਮੈਨੂੰ ਤੁਸੀਂ ਬੈਠੇ ਵੇਖ ਰਹੇ ਜੇ, ਮੇਰੇ ਜਿਹੜੇ ਪੈਰ ਆ ਪਾਣੀ 'ਚ ਡੁੱਬਦੇ ਪਏ ਨੇ ਇਸ ਵਕਤ। ਬਹੁਤ ਬੁਰਾ ਹਾਲ ਹੈ ਇੱਥੇ। ਫਿਰ ਵੀ ਇਹ ਯੂ-
ਆਉਣੀ ਆ।
ਚੱਲ ਬਾਬਾ, ਉਹ ਖਲੋਇਆ ਦੋਰੇ ਦੋਰੇ।
ਹਲੋ ਵੀਰੇ, ਹਲੋ ਵੀਰੇ। ਹਲੋ ਵੀਰੇ।
पीठ पे।
ਟਰਾਲੀ ਸਾਡੀ ਜੀ ਜਸਤਰਵਾਲ ਦੇ ਵਿੱਚ ਪਾਣੀ 'ਚ ਫਸ ਚੁੱਕੀ ਆ। ਤੁਸੀਂ ਦੇਖ ਜੇ ਟਰਾਲੀ ਦੇ ਵਿੱਚ ਪਾਣੀ ਆ ਗਿਆ। ਟਰੈਕਟਰ ਜਿਹੜਾ ਇੱਕ ਸਾਈਡ ਨੂੰ ਉਲਟ ਚੁੱਕਾ ਵਾ। ਬੜੇ ਮਾੜੇ ਹਾਲਾਤ ਨੇ ਇੱਥੇ ਇਸ ਵਕਤ, ਲੱਕ ਲੱਕ ਪਾਣੀ ਆ। ਹੁਣ ਹੈਲਪ ਲਈ ਕਿਸੇ ਨੂੰ ਬੁਲਾ ਰਹੇ ਆ। ਅਮਰ, ਧਿਆਨ ਨਾਲ, ਅੱਗੇ ਹੋ ਜਾ ਪੁੱਤ, ਅੱਗੇ ਹੋ ਜਾ।
ਕੋਈ ਨਹੀਂ, ਵਾਧੂ ਟਰੈਕਟਰ ਇੱਥੇ। ਨੀਚੇ ਦੇ ਬੜੇ ਵਾਗ
ਮੈਂ ਕੈਮਰਾਮੈਨ ਨੂੰ ਕਹਾਂਗਾ ਪਾਣੀ ਦੇ ਹਾਲਾਤ ਵਿਖਾਏ ਜਾਣ। ਸਾਡਾ ਟਰੈਕਟਰ ਟਰਾਲੀ ਜਿਹੜਾ ਵਾ ਪਿੰਡ ਜਸਤਰਵਾਲ ਹਲਕਾ ਰਾਜਾ ਸਾਂਸੀ ਦੇ ਵਿੱਚ ਫਸ ਚੁੱਕਾ ਵਾ। ਵੀਰ ਜੀ ਟਰੈਕਟਰ ਤੋਂ ਥੱਲੇ ਨੇ, ਉੱਤਰ ਅੱਗੋਂ ਦੋ ਟਰੈਕਟਰ ਆ ਰਹੇ ਨੇ ਸਾਡੀ ਮਦਦ ਕਰਨ ਦੇ ਲਈ। ਬੜੇ ਬੁਰੇ ਹਾਲਾਤਾਂ 'ਚ ਅਸੀਂ ਫਸ ਚੁੱਕੇ ਹਾਂ ਇਸ ਵਕਤ। ਵਾਹਿਗੁਰੂ ਤੋਂ ਵਾਹਿਗੁਰੂ ਸਾਰੇ ਵੀਰ ਕਰ ਰਹੇ ਨੇ। ਪਾਣੀ 'ਚ ਟਰਾਲੀ ਇੱਕ ਪਾਸੇ ਨੂੰ ਉਲਟ ਚੁੱਕੀ ਹੈ। ਕੈਮਰਾਮੈਨ ਕਹਾਂ ਵਿਖਾਇਆ ਜਾਵੇ, ਟਰਾਲੀ ਇੱਕ ਪਾਸੇ ਨੂੰ ਉਲਟ ਚੁੱਕੀ ਹੈ ਸਾਡੀ। ਸਾਡਾ ਆਟਾ ਸੀ,
ना भाई, पानी बहुत है भाई, बहुत पानी आ देख।
ਆਟਾ ਸੀ ਸਾਡੀ ਟਰਾਲੀ ਦੇ ਵਿੱਚ ਜਿਹੜਾ ਇੱਕ ਤੋੜਾ ਬਿਲਕੁਲ ਭਿੱਜ ਚੁੱਕਾ ਆਟੇ ਦਾ। ਰਾਸ਼ਨ ਹੈ ਭਿੱਜ ਚੁੱਕਾ ਸਾਡਾ। ਚਲੋ ਜੋ ਵਾਹਿਗੁਰੂ ਨੂੰ ਮਨਜ਼ੂਰ। ਚੰਗੇ ਕੰਮ ਕਰਨ ਅਸੀਂ ਜਾ ਰਹੇ ਸਾਂ, ਮਾੜੇ ਕੰਮ ਕਰਨ ਲਈ ਨਹੀਂ ਸੀ ਜਾ ਰਹੇ।
बहुत तगड़ा पानी आ देख, ट्रैली ट्रैली के अंदर पानी भर चुका, इतना पानी।
ਇੱਥੇ ਖਲੋ, ਇੱਥੇ ਖਲੋ ਜਾਓ। ਆ ਬਾਰੀ ਇਹਦੇ ਟਰੈਕਟਰ ਤੇ ਆਈਏ, ਖਲੋ ਇਹਦੇ ਤੇ।
ਆਹੋ,
ਟਰਾਲੀ ਦੇ ਟਰੈਕਟਰ ਤੇ ਵੀ ਕੁਝ ਖਲੋ ਜਾਓ।
ਆ ਸੜਕ ਵੇਖੋ ਪਿੱਛੇ ਹੈਗੀ ਪਹਿਲਾਂ ਉਧਰ ਜਿਹੜਾ ਟਾਇਰ। ਓਏ ਖਲੋਇਆ ਹਾਵੀ ਨਾ ਟਰੈਕਟਰ ਨਾਲ ਲਈ ਇਧਰ ਚੜ ਗਿਆ।
ਉਹ ਛੋੜ ਲੈ, ਅਮਰ ਆ ਲੈ ਛੋੜ।
ट्रैक्टर बुलाया भाई दूसरा।
ਟਰੈਕਟਰ ਆਇਆ ਸਾਡੀ ਮਦਦ ਕਰਨ ਦੇ ਲਈ, ਇੱਕ ਟਰਾਲੀ ਖਿੱਚਣ ਦੇ ਲਈ।
ਬਹਿ ਜਾ, ਬਹਿ ਜਾ।
ਹਾਂ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਲੋੜ ਲੱਗਣੀ।
थोड़े आगे ना हो जाओ, है ना भाई? मेरी बात तो सुनो भी, कहाँ जाओ? इसी में रहे।
वहीं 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 तू भान देगा पानी मां।
अब उतरो।
ਵਾਹਿਗੁਰੂ ਅੱਗੇ ਅਰਦਾਸ ਕਰਾਂਗੇ ਕਿ ਸੁੱਖੀ ਸਾਂਦੀ। ਟਰੈਕਟਰ ਦਾ ਸੈੱਲ ਸੰਗਲ ਪਾ ਰਹੇ ਟਰੈਕਟਰ ਨੂੰ ਮੇਰਾ ਵੀਰ ਬਗੀਚਾ ਸਿੰਘ ਹੋਰੇ। ਟਰਾਲੀ ਜਿਹੜੀ ਆ ਪੂਰੀ ਉੱਡ ਚੁੱਕੀ ਹੈ ਸਾਡੀ। ਬੜੇ ਬੁਰੇ ਹਾਲਾਤ ਨੇ ਇਸ ਵਕਤ, ਪਾਣੀ 'ਚ ਫਸੇ ਪਏ ਆ ਜੀ। ਲੱਖ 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 ਪਾਣੀ ਆ, ਲੱਖ ਲੱਖ ਪਾਣੀ ਤੁਸੀਂ ਦੇਖ ਸਕਦੇ ਜੇ, ਲੱਖ ਲੱਖ ਪਾਣੀ ਆ, ਲੱਖ ਲੱਖ ਤੱਕ ਡੁੱਬੇ ਨੇ ਸਾਡੇ ਵੀਰ। ਅਮਰ ਫੜ, ਚੱਲਣ ਦੇ ਕੈਮਰਾ
ਆ ਹੁਣ ਗਿਆ।
ਅੜਾ ਲਾ ਚੰਗੀ ਤਰ੍ਹਾਂ, ਉਹ ਫੋਨ ਜੇਬ 'ਚ ਪਾ ਲਾ,
ਆ ਬੈਗ 'ਚ ਪਾ ਲੈਨੇ ਆ, ਆ ਬੈਗ 'ਚ ਪਾ ਲਓ ਫੋਨ, ਆ ਬੈਗ 'ਚ ਪਾ ਲਓ, ਆ ਫੜੋ ਫਿਰ।
ਪਾ ਦੇ ਪਾ ਦੇ ਪਾ ਦੇ।
कुछ नहीं होता, ये खींचे जाएगा। ऊपर ही रह तू, इधर नहीं, इधर नहीं निकले रहो, इधर नहीं
ਬੈਗ 'ਚ ਪਾ ਲਾ, ਬੈਗ ਤਾਂ ਚੁੱਕ ਲਈ ਨਾ ਮੁੜ ਕੇ ਜੇ ਲੋੜ ਪਏਗੀ।
ਉਰਲੇ ਪਾਸੇ ਟਰੈਕਟਰ ਦੇ ਮਗਰਾੜ ਦੇ ਦੋ ਤਿੰਨ ਜਣੇ ਖਲੋ ਜਾਓ।
ਥੋੜਾ ਅੱਗੇ ਹੋ ਜਾ, ਪਿੱਛੇ ਝੋਕਾ ਵਾਸਤੇ ਅੱਗੇ ਹੋ ਜਾ। ਉਤਰਨ ਦੀ ਲੋੜ ਪਏ ਭੱਜ ਕੇ ਉਤਰਨਾ ਹੀ।
ਠੀਕ ਆ, ਬੈਗ ਪਾ ਲਾ ਮੋਢੇ ਤੇ।
ओ इंगे जोर दे के रखो।
चप्पल तार दो।
ओ चप्पल यहीं काट दे। इंगे जोर दे के रखो।
चल चल वहाँ आगे चल।
ये यहाँ जोर दे के रखो।
आगे चल आगे।
आगे तो वही अंदर यहाँ ना तू छूटे हो गया पर वहीं अंदर वहीं बस अंदर यहीं।
ਸੰਗਲ ਟੁੱਟ ਗਿਆ ਜੀ,
कुंडा टूट गया।
ਸੰਗਲ ਟੁੱਟ ਗਿਆ।
ਬੰਦ ਕਰਤਾ ਯਾਰ, ਨਹੀਂ ਨਾ ਕਰਨਾ। सरपंच को मारो भाई फोन।
ਨਹੀਂ, ਤੇ ਸਾਡਾ ਬਗੀਚਾ ਭਰਾ ਕਰ ਰਿਹਾ ਜੀ ਮਿਹਨਤ। ਅੱਧੇ ਤੋਂ ਵੱਧ ਟਰਾਲੀ ਡੁੱਬ ਗਈ ਆ। ਵੇਖੋ ਸਾਡਾ ਰਾਸ਼ਨ ਤੈਰ ਰਿਹਾ ਟਰਾਲੀ ਦੇ ਵਿੱਚ। ਬਹੁਤ ਬੁਰੇ ਹਾਲਾਤ ਨੇ, ਟਰਾਲੀ ਬਿਲਕੁਲ ਪਲਟ ਚੁੱਕੀ ਆ। ਅਸੀਂ ਅਜੇ ਟਰਾਲੀ ਦੇ ਅੰਦਰ ਹੀ ਮੌਜੂਦ ਆ, ਪਰ ਕਾਫੀ ਵੀਰ ਟਰਾਲੀ ਦੇ ਥੱਲੇ ਨੇ। ਟਰੈਕਟਰ ਖਿੱਚਣ ਦੀ ਕੋਸ਼ਿਸ਼ ਕਰਨ ਲੱਗੇ ਨੇ।
ਅੱਗੋਂ ਕੰਮ ਔਖਾ।
ਇਹ ਆਰ ਆਰ ਨਿਕਲਦਾ। ਜਸਤਰਵਾਲ ਕੇ ਸਰਪੰਚ ਹੈ ਜੀ ਇਹ ਇਸ ਗਾਂਵ ਕੇ। ਸਟਾਰਟ ਕਰ। ਜਸਤਰਵਾਲ ਪਿੰਡ ਦੇ ਵਿੱਚ ਖੜੇ ਆ, ਸਾਡਾ ਟਰੈਕਟਰ ਪਾਣੀ ਦੇ ਵਿੱਚ ਡੁੱਬ ਚੁੱਕਾ ਸੀ। ਇਸ ਪਿੰਡ ਦੇ ਵੀਰਾਂ ਨੇ ਦੋ ਟਰੈਕਟਰ ਜੋੜ ਕੇ ਸਾਡਾ ਟਰੈਕਟਰ ਕੱਢਿਆ ਵਾ। ਬੜਾ ਧੰਨਵਾਦ ਕਰਦੇ ਆ ਇਹਨਾਂ ਦਾ ਅਸੀਂ। ਬਗੀਚਾ ਸਿੰਘ ਜੀ, ਦੱਸਿਓ ਸਾਰੀ ਘਟਨਾ ਕੀ ਵਾਪਰੀ ਸੀ?
ਬਹੁਤ ਜ਼ਿਆਦਾ ਉਧਰ ਪਾਣੀ ਬਹੁਤ ਹੀ, ਉਹ ਪਤਾ ਨਹੀਂ ਲੱਗਾ ਗਾੜੀ ਤੇ ਉਹ ਥੱਲੇ ਕਿੰਨੇ ਵਾਲੇ ਦਾ ਟਰੈਕਟਰ ਡਿੱਗ ਪਿਆ, ਟਰੈਕਟਰ ਦਾ ਵੀ ਨੁਕਸਾਨ ਹੋ ਗਿਆ।
ਕਿੰਨਾ ਡੂੰਘਾ ਸੀ?
ਫੁੱਟ ਉਹ ਤੇ ਮੇਰੇ ਹਿਸਾਬ ਨਾਲ ਛੇ ਸੱਤ ਫੁੱਟ ਪਾਣੀ ਉਹਨਾਂ ਸਾਡੇ ਤੇ ਇੱਥੇ ਉੱਤੋਂ ਉੱਤੋਂ ਐਨਾ ਨਾ ਪਾਣੀ ਆ ਗਿਆ। ਫਿਰ ਵੀ ਉਹ ਭਰਾਵਾਂ ਦਾ ਸੰਯੋਗ ਮਿਲਿਆ ਸਾਨੂੰ, ਨਾਲ ਹੋਰ ਵੀ ਵੀਰ ਲੰਗਰ ਵਾਲੇ ਲੈ ਕੇ ਟਰੈਕਟਰ ਆਏ।
ਯੂਪੀ ਤੋਂ ਮੁਸਲਮ ਭਾਈਆਂ ਭਾਈਚਾਰਾ ਸਾਡਾ ਆਇਆ ਸੀ, ਅਸੀਂ ਪੱਤਰਕਾਰ ਸਾਂ। ਸਾਨੂੰ ਤੁਸੀਂ ਆਪਣੇ ਮੋਢਿਆਂ ਤੇ ਬਿਠਾ ਕੇ ਦੂਜੇ ਟਰੈਕਟਰ 'ਚ ਸ਼ਿਫਟ ਕਰਦੇ ਜੇ, ਇੱਥੇ ਪਹੁੰਚਾਉਂਦੇ ਜੇ, ਬੜਾ ਹੀ ਵੀ ਧੰਨਵਾਦ ਕਰਦੇ ਆ ਤੁਹਾਡਾ। ਉਹਦੇ ਬਾਰੇ ਜਾਣਕਾਰੀ ਦੇ ਦਿਓ ਜਿਹੜੇ ਬਾਹਰੋਂ ਇੱਥੇ ਰੌਲਾ ਪੈ ਗਿਆ ਵੇਲਾ ਨਾ। ਹਾਂ, ਆ ਦਿਓ ਤੁਸੀਂ ਦਿਓ ਇਹਨਾਂ ਨੂੰ, ਇਹਨਾਂ ਨੂੰ ਦਿਓ, ਇਹਨਾਂ ਦਾ ਡੇਰਾ।